ਤਿਮੋਥੀਅਸ, ਪਹਿਲਾ ਤਿਮੋਥੀਅਸ ਦੂਸਰੇ ਅਧਿਆਇ ਦੀ 11ਵੀਂ ਆਇਤ।
ਇਸਤਰੀ ਨੂੰ ਚਾਹੀਦਾ ਹੈ ਭਈ ਉਹ ਚੁੱਪਚਾਪ ਹੋ ਕੇ ਪੂਰੀ ਅਧੀਨਗੀ ਨਾਲ ਸਿੱਖਿਆ ਲਵੇ।
ਸਿੱਖਿਆ ਦਵੇ, ਸਿੱਖਿਆ ਦਵੇ ਜਾਂ ਸਿੱਖਿਆ ਲਵੇ। ਪਰ ਇੱਥੇ ਕੁਝ ਪ੍ਰਚਾਰਕ ਹਨ, ਮੈਂ ਹੁਣ ਉਹਨਾਂ ਨੂੰ ਪ੍ਰਚਾਰਕ ਨਹੀਂ ਕਵਾਂਗਾ। That's the way of the serpent, the trail of the serpent. ਚਾਹੇ ਮੈਨੂੰ ਇਸ ਪ੍ਰਚਾਰ ਦੇ ਲਈ ਗੋਲੀ ਨਾ ਖਾਣੀ ਪੈ ਜਾਵੇ ਕਿਸੇ ਤੋਂ, ਪਰ ਮੈਂ ਆਪਣੀ ਡਿਊਟੀ ਇਸ ਝੁੰਡ ਦੇ ਲਈ ਨਿਭਾ ਕੇ ਜਾਵਾਂਗਾ। ਔਰ ਮੈਂ ਕਦੇ ਬਾਉਂਸਰ ਨਹੀਂ ਲੈ ਕੇ ਚੱਲਾਂਗਾ ਕਿ ਹੁਣ ਮੈਂ ਪ੍ਰਚਾਰ ਐਦਾਂ ਦੇ ਕਰ ਦਿੱਤੇ ਆ, ਮੈਨੂੰ ਕੋਈ ਗੋਲੀ ਮਾਰ ਦੇਗਾ। ਮਾਰ ਦੇ ਭਈ। ਪ੍ਰਭੂ ਨੇ ਕਿਹਾ ਆ, ਉਹਨਾਂ ਤੋਂ ਨਾ ਡਰੋ ਸਿਰਫ ਜਿਹੜੇ ਜਿਸਮ ਦਾ ਨਾਸ਼ ਕਰਦੇ ਆ, ਉਸ ਤੋਂ ਡਰੋ ਜਿਹੜਾ ਜਿਸਮ ਅਤੇ ਪ੍ਰਾਣ ਦੋਨਾਂ ਦਾ ਨਾਸ਼ ਕਰ ਸਕਦਾ ਅਤੇ ਉਹਨਾਂ ਨੂੰ ਅੱਗ ਵਿੱਚ ਝੋਂਕ ਸਕਦਾ ਹੈ। ਮੈਂ ਕਿਸੇ ਦੀ ਗੋਲੀ ਤੋਂ ਨਹੀਂ ਡਰਦਾ, ਬਿਲਕੁਲ ਨਹੀਂ ਮੇਰੀਓ ਭੈਣੋ। ਔਰ ਮੈਂ ਚਾਹਾਂਗਾ ਕਿ ਆਪਣਾ ਝੁੰਡ ਵੀ ਐਵੇਂ ਦਾ ਹੀ ਹੋਵੇ, ਇਹ ਡਰਪੋਕਾਂ ਦਾ ਝੁੰਡ ਨਾ ਹੋਵੇ, ਕਿਉਂਕਿ ਹੁਣ ਜਿਵੇਂ ਜਿਵੇਂ ਤੁਸੀਂ ਅੱਗੇ ਵਧ ਰਹੇ ਹੋ, ਸਮਾਂ ਔਖਾ ਹੋ ਜਾਣਾ ਹੈ। ਹੁਣ ਸਮਾਂ ਆ ਗਿਆ ਸੱਚਾਈ ਦੇ ਨਾਲ ਖੜੇ ਹੋਣ ਦਾ। ਚਾਹੇ ਅਸੀਂ ਛੋਟਾ ਝੁੰਡ ਆ, ਪਰ ਸੱਚਾਈ ਦੇ ਨਾਲ ਖੜੇ ਰਹੋ। ਹੁਣ ਗੀਤ ਨਿਭਾਇਓ, ਜੀਣਾ ਮੇਰੇ ਲਈ ਮਸੀਹ ਤੇ ਮਰਨਾ ਲਾਭ ਹੈ।